ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਆਲੋਅਰਖ ਵਿਖੇ ਨੇੜਲੇ ਪਿੰਡਾਂ ਦੇ ਕਿਸਾਨਾਂ ਦੇ ਖੇਤਾਂ 'ਚੋਂ ਜ਼ਹਿਰੀਲੇ ਪਾਣੀ ਉੱਪਰ ਆਉਣ ਤੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸਾਨ ਦੇ ਖੇਤਾਂ 'ਚ ਨਜ਼ਦੀਕ ਪਿੰਡ ਆਲੋਅਰਖ ਵਿਖੇ ਕਿਸੇ ਵਕਤ ਮਠਾਰੂ ਕੈਮੀਕਲ ਦੀ ਫੈਕਟਰੀ ਹੁੰਦੀ ਸੀ। ਉਸ ਫੈਕਟਰੀ ਵੱਲੋਂ ਗਰਾਊਂਡ ਵਾਟਰ ਤੇ ਕੈਮੀਕਲ ਇੰਜੈਕਟ ਕੀਤਾ ਗਿਆ ਸੀ। ਬਾਅਦ ਵਿੱਚ ਸ਼ਿਕਾਇਤਾਂ ਮਿਲਣ ਤੇ ਬਾਅਦ ਐਨਜੀਟੀ ਵਿੱਚ ਇਹ ਕੇਸ ਚਲਾ ਗਿਆ। ਜਾਂਚ ਤੋਂ ਬਾਅਦ ਇਲਾਕੇ ਦੇ ਜ਼ਮੀਨਾਂ ਵਿੱਚੋਂ ਪਾਣੀ ਗਰਾਊਂਡ ਵਾਟਰ ਨੂੰ ਸਾਫ਼ ਕਰਾਉਣ ਦੇ ਵੀ ਹੁਕਮ ਦਿੱਤੇ ਗਏ ਸਨ। ਇਸ ਮਾਮਲੇ ਵਿੱਚ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਐਨਜੀਟੀ ਆਰਡਰਾਂ ਦੇ ਅਗੇਂਸਟ ਗਈ ਹੈ। ਫਿਲਹਾਲ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈ। ਫਿਲਹਾਲ ਅਗਰ ਇਹ ਕਿਸਾਨ ਨਹਿਰੀ ਪਾਣੀ ਦੀ ਮੰਗ ਕਰਦਾ ਹੈ, ਪਹਿਲ ਦੇ ਆਧਾਰ ਉੱਪਰ ਕਿਸਾਨ ਨੂੰ ਨਹਿਰੀ ਪਾਣੀ ਦਿੱਤਾ ਜਾਵੇਗਾ ਤੇ ਕਿਸਾਨ ਦੇ ਨਜ਼ਦੀਕੀ ਕੋਈ ਵੀ ਰਜਬਾਹਾ ਅਗਰ ਜਾਂਦਾ ਹੈ ਤਾਂ ਇਹ ਕਾਨੂੰਨ ਮੁਤਾਬਕ ਐਪਲੀਕੇਸ਼ਨ ਦਰਜ ਕਰਵਾਏ ਤੇ ਪਹਿਲ ਦੇ ਆਧਾਰ ਤੇ ਖੇਤਾਂ ਵਿੱਚ ਸਾਫ਼ ਪਾਣੀ, ਨਹਿਰੀ ਪਾਣੀ ਮਿਲੇਗਾ। ਉਹਨਾਂ ਦੱਸਿਆ ਕਿ ਉਸ ਵਕਤ ਫੈਕਟਰੀ ਵੱਲੋਂ ਕੈਮੀਕਲ ਦੇ ਯੁਕਤ ਪਾਣੀ ਤੇ ਗਰਾਊਂਡ ਵਾਟਰ ਵਿੱਚ ਸੁੱਟਿਆ ਗਿਆ ਸੀ, ਤਾਂ ਉਸ ਸਮੇਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਵੀ ਜਾਂਚ ਦੇ ਸਵਾਲ ਜ਼ਰੂਰ ਇਸ ਮਾਮਲੇ ਦੇ ਵਿੱਚ ਚੱਲ ਰਹੇ ਹਨ, ਇਸ ਮਾਮਲੇ ਵਿੱਚ ਜ਼ਿੰਮੇਵਾਰ ਹਨ। ਇਸ ਮਠਾਰੂ ਫੈਕਟਰੀ ਦੇ ਲੁਧਿਆਣਾ, ਨੋਇਡਾ ਅਤੇ ਇਸ ਤੋਂ ਇਲਾਵਾ ਹੋਰ ਜਗ੍ਹਾ ਤੇ ਕਾਰੋਬਾਰ ਹਨ। ਕੋਰਟ ਕੇਸ ਵਿੱਚ ਕਾਨੂੰਨ ਦੇ ਮੁਤਾਬਕ ਜੁਰਮਾਨਾ ਇਹਨਾਂ ਵੱਲੋਂ ਲੈਣ ਦਾ ਪ੍ਰੋਸੈਸ ਚੱਲ ਰਿਹਾ ਹੈ, ਜਲਦ ਹੀ ਕਾਰਵਾਈ ਹੋਵੇਗੀ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਅੱਗੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਇੱਕ ਆਲੋਅਰਖ ਪਿੰਡ ਦੇ ਵਿੱਚ ਜਿਹੜਾ ਟਿਊਬਵੈੱਲਾਂ ਦੇ ਵਿੱਚੋਂ ਕਲਰ ਦਾ ਪਾਣੀ ਆ ਰਿਹਾ ਹੈਗਾ, ਉਹਦਾ ਸਰ ਸੋਲਿਊਸ਼ਨ ਹੁਣ ਤੱਕ ਕੀ ਹੋਇਆ?
ਅ, ਦੇਖੋ, ਇਹ ਇਸ ਜਗ੍ਹਾ ਉੱਤੇ, ਇਸ ਪਿੰਡ ਦੇ ਵਿੱਚ ਪਹਿਲਾਂ ਇੱਕ ਮਠਾਰੂ ਕੈਮੀਕਲਸ ਨਾਮ ਦੀ ਕੰਪ- ਜਿਹੜੀ ਫੈਕਟਰੀ ਸੀ, ਉਹ ਕੰਮ ਕਰਦੀ ਸੀ। ਉਸ ਫੈਕਟਰੀ ਵੱਲੋਂ ਅ, ਜਿਹੜਾ ਗਰਾਊਂਡ ਵਾਟਰ ਦੀ ਕੰਟੈਮੀਨੇਸ਼ਨ ਕੀਤੀ ਗਈ ਸੀ। ਉਸ ਕੰਟੈਮੀਨੇਸ਼ਨ ਤੋਂ ਜਦੋਂ ਰਿਪੋਰਟ ਆਈ, ਉਸ ਤੋਂ ਬਾਅਦ ਐਨਜੀਟੀ ਵਿੱਚ, ਮਾਨਯੋਗ ਐਨਜੀਟੀ ਦੇ ਵਿੱਚ ਵੀ ਇਹ ਕੇਸ ਗਿਆ ਸੀ ਔਰ ਉਹਦੇ ਵਿੱਚ ਐਨਜੀਟੀ ਜੀ ਵੱਲੋਂ ਕਾਫੀ ਐਡਵਰਸ ਆਰਡਰ ਜਿਹੜੇ ਸੀ ਉਹ ਕੀਤੇ ਗਏ ਸੀ ਔਰ ਉਹਦੇ ਵਿੱਚ ਕਾਫੀ ਅ, ਜਿਹੜਾ ਹੈ ਉਸ ਅ, ਜਗ੍ਹਾ ਤੇ ਜਿਹੜਾ ਗਰਾਊਂਡ ਵਾਟਰ ਕੰਟੈਮੀਨੇਟ ਹੋਇਆ ਹੈ, ਉਸ ਨੂੰ ਸਾਫ਼ ਕਰਾਉਣ ਲਈ ਬਾਇਓ ਰੈਮੀਡੀਏਸ਼ਨ ਕਰਨ ਦੇ ਵੀ ਹੁਕਮ ਕੀਤੇ ਗਏ ਸਨ। ਸੋ ਉਹਦੀ ਅਸੈਸਮੈਂਟ ਵਗੈਰਾ ਕੀਤੀ। ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸਰਕਾਰ ਵੱਲੋਂ, ਕਿਉਂਕਿ ਉਹਦੀ ਲਾਇਬਿਲਿਟੀ ਜਿਹੜੀ ਹੈ ਉਹ ਗਵਰਨਮੈਂਟ ਦੀ ਬਣਾਈ ਗਈ ਸੀ ਨਾਲ, ਸੋ ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਸੁਪਰੀਮ ਕੋਰਟ 'ਚ ਐਨਜੀਟੀ ਦੇ ਆਰਡਰ ਦੇ ਅਗੇਂਸਟ ਗਈ ਹੋਈ ਹੈ। ਅ, ਸੋ ਇਸ ਕਰਕੇ ਅਜੇ ਮੈਟਰ ਸਬ ਜੁਡਿਸ ਹੋਣ ਕਰਕੇ ਇਹਦੇ ਵਿੱਚ ਅੱਗੇ ਕੋਈ ਕਾਰਵਾਈ ਨਹੀਂ ਹੋਈ। ਅ, ਜਿਹੜਾ ਕਿਸਾਨ ਦੀ ਤੁਸੀਂ ਗੱਲ ਕੀਤੀ ਹੈ, ਜੇ ਟਿਊਬਵੈੱਲ ਚੋਂ ਪਾਣੀ ਆ ਰਿਹਾ ਜਾਂ ਇਹੋ ਜਿਹੇ ਕੋਈ ਹੋਰ ਕਿਸਾਨ ਵੀ ਜਿਹੜੇ ਨੇ, ਉਹ ਸਾਨੂੰ ਐਪਲੀਕੇਸ਼ਨ ਦੇਣ, ਅਸੀਂ ਨੀਅਰੈਸਟ ਕੋਈ ਰਜਬਾਹਾ ਜਿਹੜਾ ਹੈ ਉਹਦੇ ਤੋਂ ਕੋਈ ਖਾਲ ਜਾਂ ਪਾਈਪਲਾਈਨ ਜਿਹੜੀ ਹੈ ਉਹਦੀ ਅਰੇਂਜਮੈਂਟ ਕਰਕੇ ਉਹਨਾਂ ਦਾ ਟੈਂਪਰੇਰੀਲੀ ਜਿਹੜਾ ਸੋਲੂਸ਼ਨ ਅਸੀਂ ਕਰ ਸਕਦੇ ਹਾਂ।
ਪਰ ਸਰ, ਮਾਮਲਾ ਜਿਹੜਾ ਕ੍ਰਿਟੀਕਲ ਹੈ ਕਿ ਇਸ ਤਰ੍ਹਾਂ ਧਰਤੀ ਹੇਠ ਪਾਣੀ ਪਾਇਆ ਜਾ ਸਕਦਾ ਹੈਗਾ, ਜਿਵੇਂ ਇਸ ਤਰ੍ਹਾਂ ਫੈਕਟਰੀ ਵੱਲੋਂ ਕੀਤਾ ਗਿਆ?
ਨਹੀਂ, ਇਸ ਤਰ੍ਹਾਂ ਬਿਲਕੁਲ ਇਹਦੇ ਵਿੱਚ ਦੇਖੋ ਸੰਬੰਧਿਤ ਮਹਿਕਮਿਆਂ ਦੀ ਵੀ ਅ, ਜਿਹਨੂੰ ਕਹਾਂਗੇ ਕਿ ਉਹਨਾਂ ਦੇ ਵੀ ਵੱਲੋਂ ਵੀ ਲੈਕਸਿਟੀ ਰਹੀ ਆ ਕਿ ਕਿਸ ਤਰੀਕੇ ਨਾਲ ਜਿਹੜੀ ਇੱਕ ਫੈਕਟਰੀ ਹੈ ਉਹਨੂੰ ਗਰਾਊਂਡ ਵਾਟਰ ਦੇ ਵਿੱਚ ਬੋਰਵੈਲ ਕਰਕੇ ਅ, ਜਿਹੜਾ ਹੈ ਡਾਈ ਵਾਲਾ ਪਾਣੀ ਜਾਂ ਕੈਮੀਕਲ ਵਾਲਾ ਪਾਣੀ ਜਿਹੜਾ ਸੁੱਟਿਆ ਗਿਆ ਹੈ, ਉਹਦੇ ਵਿੱਚ ਲਾਇਬਿਲਿਟੀ ਜਿਹੜੀ ਹੈ ਸਿਰਫ ਫੈਕਟਰੀ ਮਾਲਕ ਦੀ ਨਹੀਂ, ਉਹਦੇ ਵਿੱਚ ਜਿਹੜੇ ਸੁਪਰਵਾਈਜ਼ਰੀ ਡਿਪਾਰਟਮੈਂਟਸ ਨੇ ਉਹਨਾਂ ਦੀ ਵੀ ਲਾਇਬਿਲਿਟੀ ਬਣਦੀ ਹੈ। ਸੋ ਸਾਰਾ ਇਹ ਆਲਰੇਡੀ ਮਸਲਾ ਜਿਹੜਾ ਹੈ ਮਾਨਯੋਗ ਐਨਜੀਟੀ ਦੇ ਧਿਆਨ ਵਿੱਚ ਸੀ, ਉਹਨਾਂ ਵੱਲੋਂ ਬੜੇ ਸਖਤ ਆਰਡਰ ਵੀ ਕੀਤੇ ਗਏ ਨੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਮਲਾ ਹੁਣ ਦੁਬਾਰਾ ਕੋਰਟ 'ਚ ਹੈ, ਕੀ ਉਹਦਾ ਖਰਚਾ ਆ ਰਿਹਾ ਕਿ ਪਾਣੀ ਸਾਫ਼ ਕਰਨਾ, ਤੁਹਾਨੂੰ ਟਰੀਟ ਕਰਨਾ ਤਾਂ ਬਹੁਤ ਮੁਸ਼ਕਲ ਹੈ।
ਇਹਦੇ ਇਹਦੇ ਵਿੱਚ ਐਨਜੀਟੀ ਵੱਲੋਂ ਨਾ ਅ, ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਪਾਇਆ ਗਿਆ, ਉਹਦੀ ਰਿਕਵਰੀ ਕਰਨ ਦੇ ਆਰਡਰ ਵੀ ਕੀਤੇ ਗਏ ਸੀ। ਇਸ ਜਿਹੜੀ ਮਠਾਰੂ ਕੈਮੀਕਲ ਫੈਕਟਰੀ ਹੈ, ਇਹਦੇ ਸੰਗਰੂਰ ਦੇ ਵਿੱਚ ਐਸੈਟਸ ਨੇ, ਨੋਇਡਾ ਦੇ ਵਿੱਚ ਐਸੈਟਸ ਨੇ, ਕੋਈ ਲੁਧਿਆਣਾ ਦੇ ਵਿੱਚ ਵੀ ਐਸੈਟਸ ਨੇ, ਉਹ ਸਾਰਿਆਂ ਦੀ ਰਿਕਵਰੀ ਜਿਹੜਾ ਪ੍ਰੋਸੈਸ ਉਹ ਚਾਲੂ ਹੈ ਤਾਂ ਕਿ ਉਹਨਾਂ ਕੋਲ ਰਿਕਵਰ ਕਰਕੇ ਅਮਾਉਂਟ ਜਿਹੜੀ ਉਹ ਖਰਚੀ ਜਾ ਸਕੇ ਇਸ ਕੰਮ ਦੇ ਲਈ।
ਸਰ, ਹੁਣ ਕਿਸਾਨ ਨੂੰ ਨਹਿਰੀ ਪਾਣੀ ਮਿਲ ਸਕਦਾ ਜੀ ਅਗਰ ਅਪਲਾਈ?
ਜੇਕਰ ਨੀਅਰੈਸਟ ਕੋਈ ਰਜਬਾਹਾ ਜਾਂ ਡਿਸਟ੍ਰੀਬਿਊਟਰੀ ਹੈ ਤਾਂ ਮੇਰੇ ਕੋਲ ਅਪਲਾਈ ਕਰ ਲੈਣ, ਮੈਂ ਪ੍ਰਾਇਰਟੀ ਉੱਤੇ ਜਿਹੜਾ ਹੈ ਉਹਨਾਂ ਦਾ ਕੇਸ ਜਿਹੜਾ ਹੈ ਜਿਹੜਾ ਪ੍ਰੋਸੈਸ ਕਰਵਾ ਦਾਂਗਾ। ਕੋਈ ਨ- ਨੱਕਾ ਲੱਗਣ ਵਾਲਾ ਜਾਂ ਮੋਗਾ ਲੱਗਣ ਵਾਲਾ ਜਿਹੜਾ ਉਹ ਕਰਵਾ ਸਕਦਾ।
Thank you.
Thank you.